ਮੈਂ ਅਕਸਰ ਆਪਣੇ ਆਪ ਨੂੰ ਕਮਜ਼ੋਰ ਤੇ ਘੱਟ ਸਮਝਦੀ ਹਾਂ।
ਚਲੋ ਵਿਖਾਈਏ ਹੀਨ ਭਾਵਨਾ। ਇੱਥੇ ਆਓ, ਤੁਸੀਂ ਉੱਥੇ ਕੀ ਗੱਲਾਂ ਕਰ ਰਹੇ ਸੀ? ਕੋਟ ਪਿੱਛੋਂ ਫੜੋ, ਕਾਲਰ ਫੜੋ, ਫੜੋ, ਫੜ ਕੇ ਰੱਖੋ। ਮੈਂ ਅੱਗੇ ਵਧਣਾ ਹੈ ਪਰ ਜਾ ਨਹੀਂ ਸਕਿਆ। ਮੈਂ ਕਿੰਨਾ ਲਾਚਾਰ ਹਾਂ, ਮੈਂ ਕਿੰਨਾ ਮਜਬੂਰ ਹਾਂ। ਮੈਂ ਅੱਗੇ ਵਧਣਾ ਹੈ ਪਰ ਜਾ ਨਹੀਂ ਸਕਿਆ। ਲਾਲਚ ਹੈ। ਕੋਟ ਨਾ ਇੰਨੇ ਹਜ਼ਾਰ ਦਾ ਆਇਆ ਸੀ, ਫੜ ਕੇ ਰੱਖੋ। ਇਹ ਵੇਦਾਂਤ ਹੈ, ਇਹ ਵੇਦਾਂਤ ਹੈ। ਬੰਧਨ ਕਟੇਂ ਪਿਘਲੇ ਜੰਜੀरें ਆਤਮ ਗਿਆਨ ਕਾ ਭੀਸ਼ਣ ਤਾਪ। ਸਵਾਰਥ ਛੱਡ ਦਿਓ, ਕਿਹੜੀ ਹੀਨਤਾ।
ਨਮਸਤੇ ਆਚਾਰਿਆ ਜੀ। ਆਚਾਰਿਆ ਜੀ, ਜਾਣਨਾ ਚਾਹੁੰਦੀ ਸੀ ਤੁਸੀਂ ਦਿੱਲੀ ਹੀ ਕਿਉਂ ਚੁਣੀ? ਕਿਉਂਕਿ ਇੱਥੇ ਤਾਂ ਬਹੁਤ ਜ਼ਿਆਦਾ ਪ੍ਰਦੂਸ਼ਣ ਹੈ। ਮੈਂ 3 ਦਿਨ ਤੋਂ ਇੱਥੇ ਹਾਂ। ਇੱਥੇ ਤਾਂ ਸਾਹ ਲੈਣਾ ਵੀ ਬਹੁਤ ਔਖਾ ਹੈ। ਨਮਸਤੇ ਆਚਾਰਿਆ ਜੀ। ਮੈਂ ਪੱਛਮੀ ਬੰਗਾਲ ਤੋਂ ਹਾਂ। ਮੈਂ ਅਕਸਰ ਆਪਣੇ ਆਪ ਨੂੰ ਕਮਜ਼ੋਰ ਤੇ ਘੱਟ ਸਮਝਦੀ ਹਾਂ। ਕਈ ਦਿਨਾਂ ਤੋਂ ਹੀਨਤਾ ਦੇ ਅਹਿਸਾਸ ਨਾਲ ਪੀੜਤ ਹਾਂ। ਦੂਜਿਆਂ ਨਾਲ ਤੁਲਨਾ ਕਰਨ ਕਰਕੇ ਇਹ ਸਭ ਹੋ ਰਿਹਾ ਹੈ ਜਾਂ ਹੋਰ ਕੁਝ, ਮੈਨੂੰ ਸਮਝ ਨਹੀਂ ਆਉਂਦਾ। ਇਸ ਹਾਲਤ 'ਚ ਥੋੜ੍ਹਾ ਬਹੁਤ ਉਦਾਸੀ ਵੀ ਆਉਂਦੀ ਹੈ, ਇਮਾਨਦਾਰੀ ਦੀ ਘਾਟ ਵੀ ਵਿਖਦੀ ਹੈ। ਜਿਵੇਂ ਮੈਂ ਨਹੀਂ ਕਰ ਸਕਾਂਗੀ ਕਹਿ ਕੇ ਆਪਣੇ ਆਪ ਨੂੰ ਉਸ ਕੰਮ ਤੋਂ ਬਚਾਉਣਾ ਚਾਹੁੰਦੀ ਹਾਂ। ਮੇਰਾ ਮੁੱਖ ਸਵਾਲ ਇਹ ਹੈ ਕਿ ਹੀਨਤਾ ਦਾ ਅਸਲ ਵਿੱਚ ਕੀ ਮਤਲਬ ਹੁੰਦਾ ਹੈ ਅਤੇ ਇਸ ਤੋਂ ਕਿਵੇਂ ਬਾਹਰ ਨਿਕਲਿਆ ਜਾ ਸਕਦਾ ਹੈ?
ਜ਼ਿੱਦ, ਬਹੁਤ ਜ਼ਿੱਦ, ਬਹੁਤ ਹੀ ਜ਼ਿਆਦਾ ਜ਼ਿੱਦ। ਹੋਰ ਕੁਝ ਨਹੀਂ, ਇਹ ਹੀਨ ਭਾਵਨਾ ਬਹੁਤ ਬਹੁਤ ਤਗੜੀ ਜ਼ਿੱਦ ਹੈ। ਸਮਝ ਰਹੇ ਹੋ ਗੱਲ ਨੂੰ? ਚਲੋ ਦਿਖਾਵਾਂਗੇ ਕੀ ਹੈ ਹੀਨ ਭਾਵਨਾ। ਆ ਜਾ ਪੁੱਤ, ਆ ਜਾ। ਆਓ ਇੱਧਰ ਆਓ, ਕੋਲ ਆ ਜਾਓ। ਮੋਟੇ ਤੌਰ ਤੇ ਕੱਦ ਦੋਵਾਂ ਦਾ ਲਗਭਗ ਇੱਕੋ ਜਿਹਾ ਹੀ ਹੈ, 19-20 ਦਾ ਫਰਕ ਹੋਵੇਗਾ, ਠੀਕ ਹੈ। ਹੁਣ ਇਹਨਾਂ ਦੀ ਪਰੰਪਰਾ ਸ੍ਰੇਸ਼ਟ ਮਨੁੱਖ ਉਹੀ ਮੰਨਿਆ ਜਾਂਦਾ ਹੈ ਜੋ ਛੁਪਾਇਆ ਰਹਿੰਦਾ ਹੈ।
ਹੱਥਾਂ ਪੈਰਾਂ ਤੇ ਹੋ ਜਾ ਪੁੱਤ ਚੌਪਾਏ ਵਾਂਗ। ਹਾਂ, ਹੱਥ ਥੱਲੇ ਰੱਖ ਤੇ ਗੋਡੇ ਵੀ ਥੱਲੇ ਲਿਆ। ਇੰਜ ਦੋਵੇਂ ਹੱਥ ਗੋਡੇ ਥੱਲੇ। ਹਾਂ, ਠੀਕ ਹੈ। ਹੁਣ ਇਹਨਾਂ ਨੂੰ ਫਾਇਦਾ ਇਹ ਮਿਲਦਾ ਹੈ ਕਿ ਇਹ ਰੋਟੀਆਂ ਵਾਲਾ ਡੱਬਾ ਮਿਲ ਜਾਂਦਾ ਹੈ। ਬਹੁਤ ਸਾਰੀਆਂ ਰੋਟੀਆਂ ਹਨ ਇਸ 'ਚ। ਐਦਾਂ ਮਿਲ ਗਿਆ। ਠੀਕ ਹੈ। ਹੁਣ ਇਹਨਾਂ ਦੀ ਪਰੰਪਰਾਵਾਂ, ਇਹਨਾਂ ਦਾ ਸਵਾਰਥ, ਇਹਨਾਂ ਦੀ ਜਿੱਦ, ਸਭ ਕੁਝ ਮਿਲ ਕੇ ਇਹਨਾਂ ਦੀ ਪਛਾਣ ਬਣ ਗਈ ਹੈ। ਤੇ ਹੁਣ ਇਹਨਾਂ ਦੀ ਨਜ਼ਰ ਵਿੱਚ ਇਹ ਕੀ ਹਨ? ਤੂੰ ਉੱਤੇ ਆ ਭੱਜ ਕੇ, ਛਾਲ ਮਾਰ ਕੇ ਆ। ਹੁਣ ਅਸਲ 'ਚ ਸਾਡੇ ਵਿੱਚ ਤਾਂ 19-20 ਦਾ ਫਰਕ ਸੀ। ਇਹ 21 ਹੈ। ਠੀਕ? ਹੁਣ ਮੈਂ ਇਹਨਾਂ ਦੇ ਸਿਰ ਤੇ ਚਪੇੜ ਮਾਰਨੀ ਹੈ। ਠੀਕ ਹੈ। ਮਾਰ ਦਿੱਤੀ। ਮੈਂ ਤਾਂ ਘੱਟ ਨਹੀਂ ਹਾਂ। ਮੈਂ ਮਾਰਨੀ ਸੀ, ਮੈਂ ਮਾਰ ਦਿੱਤੀ। ਤੁਸੀਂ ਵੀ ਮਾਰੋ, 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 ਕੋਸ਼ਿਸ਼ ਕਰੋ, ਨਹੀਂ ਹੋ ਸਕਿਆ ਤਾਂ ਹੁਣ ਇਹਨਾਂ ਦੇ ਅੰਦਰ ਕੀ ਜਾਗੂਗਾ? ਹੀਣਤਾ। ਪਰ ਕਿਉਂ? ਮੈਂ ਉੱਚਾ ਹਾਂ, ਮੈਂ ਚਪੇੜ ਮਾਰਨੀ ਸੀ, ਮੈਂ ਮਾਰ ਦਿੱਤੀ। ਇਹ ਨੀਵੇਂ ਹਨ, ਇਹ ਘੱਟ ਹਨ, ਇਹ ਨਹੀਂ ਮਾਰ ਸਕੇ। ਮੈਂ ਉੱਤੇ ਹਾਂ, ਇਹ ਨੀਵਾਂ। ਕਿਉਂ? ਜ਼ਿੱਦ ਹੈ, ਮੈਂ ਐਦਾਂ ਹੀ ਰਹਾਂਗਾ। ਗੀਤਾ, ਚਪੇੜ ਮਾਰ। ਸਮਝ ਆ ਗਿਆ। ਬੇਮਤਲਬ ਬੇਬਸੀ ਦਾ ਡਰਾਮਾ ਨਹੀਂ ਕਰਨਾ। ਜਿੱਦ ਹੈ। ਤੇ ਜਿੱਦ ਦੇ ਪਿੱਛੇ ਕੀ ਹੈ? ਭਾਰੀ ਸਵਾਰਥ ਹੈ, ਤਗੜਾ ਸਵਾਰਥ। ਤੁਸੀਂ ਤਾਂ ਕੁਝ ਵੀ ਨਹੀਂ ਹੋ। ਸੱਚਮੁੱਚ, ਅਸਲ 'ਚ ਤੁਸੀਂ ਤਾਂ ਕੁਝ ਵੀ ਨਹੀਂ ਹੋ। ਤੁਸੀਂ ਉਹੀ ਸਭ ਕੁਝ ਹੋ ਜੋ ਤੁਸੀਂ ਪਕੜਿਆ ਹੋਇਆ ਹੈ। ਜੇ ਤੁਸੀਂ ਕਹਿੰਦੇ ਹੋ ਕਿ ਮੈਂ ਘਟੀਆ ਹਾਂ, ਤਾਂ ਘਟਿਆਪਣ ਵੀ ਤੁਸੀਂ ਆਪ ਹੀ ਫੜਿਆ ਹੋਇਆ ਹੋਵੇਗਾ। ਇਹ ਤੁਹਾਡੀ ਚੋਣ ਹੈ, ਤੁਹਾਡੇ ਸਵਾਰਥ ਹਨ, ਨਹੀਂ ਤਾਂ ਹੀਨਤਾ ਕਿੱਥੋਂ ਆ ਗਈ? ਜਦ ਤੱਕ ਮੈਂ ਇਹ ਜਿੱਦ ਫੜੀ ਰੱਖਾਂਗਾ ਕਿ ਮੈਂ ਤਾਂ ਚਾਰ ਪੈਰਾਂ ਤੇ ਹੀ ਤੁਰਾਂਗਾ ਕਿਉਂਕਿ ਮੈਂ ਤਾਂ ਚਪਾਇਆ ਹਾਂ, ਉਦੋਂ ਤੱਕ ਤਾਂ ਮੈਂ ਨੀਵਾਂ ਹੀ ਰਹਾਂਗਾ। ਤੇ ਇਹ ਜਿੱਦ ਮੈਂ ਇਸ ਲਈ ਫੜੀ ਹੋਈ ਹੈ ਕਿਉਂਕਿ ਇਸ ਦੇ ਨਾਲ ਮੈਨੂੰ ਸੌਖੀ ਰੋਟੀ ਮਿਲ ਜਾਂਦੀ ਹੈ। ਹੀਣਤਾ ਹੰਕਾਰ ਦੀ ਕਮਜ਼ੋਰੀ ਨਹੀਂ, ਹੰਕਾਰ ਦੀ ਠਾਠ ਹੈ। ਹੀਣਤਾ ਹੰਕਾਰ ਦੀ ਤਾਕਤ ਹੈ। ਉਹ ਇੰਨਾ ਮਜ਼ਬੂਤ ਹੈ ਕਿ ਅਡੋਲ ਹੋਇਆ ਪਿਆ ਹੈ, ਕਹਿੰਦਾ ਕਿ ਭਾਵੇਂ ਕਿੰਨਾ ਵੀ ਦੁੱਖ ਮਿਲੇ ਪਰ ਆਪਣੀ ਠਾਠ ਨਹੀਂ ਛੱਡਾਂਗਾ। ਭਾਵੇਂ ਦੁਨੀਆ ਵਿੱਚ ਹਰ ਥਾਂ ਮੂੰਹ ਦੀ ਖਾਣੀ ਪਏ, ਹਾਰ ਸਹਿਣੀ ਪਏ, ਚਪੇੜ ਮਾਰਨੀ ਹੈ ਤੇ ਚਪੇੜ ਨਾ ਲਾਈ ਜਾਵੇ, ਹਾਰ ਸਹਿਣੀ ਪਵੇ ਫਿਰ ਵੀ ਆਪਣਾ ਹੰਕਾਰ ਨਹੀਂ ਛੱਡਣਾ। ਤੁਸੀਂ ਨੀਵੇਂ ਕਿਵੇਂ ਹੋ ਸਕਦੇ ਹੋ? ਤੁਹਾਡੇ ਪੁਰਾਣੇ ਵਿਚਾਰ ਤੁਹਾਨੂੰ ਰੋਕ ਰਹੇ ਹਨ। ਤੁਹਾਡੇ ਅੰਧ ਵਿਸ਼ਵਾਸਾਂ ਨੇ ਤੁਹਾਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ। ਤੁਸੀਂ ਨੀਵੇਂ ਨਹੀਂ ਹੋ।
ਇੱਥੇ ਆਓ। ਤੁਸੀਂ ਉੱਥੇ ਕੀ ਗੱਲਾਂ ਕਰ ਰਹੇ ਸੀ? ਕੋਟ ਪਿੱਛੋਂ ਫੜੋ, ਕਾਲਰ ਫੜੋ, ਫੜੋ, ਫੜ ਕੇ ਰੱਖੋ। ਮੈਂ ਅੱਗੇ ਵਧਣਾ ਹੈ ਪਰ ਜਾ ਨਹੀਂ ਸਕ ਰਿਹਾ। ਮੈਂ ਕਿੰਨਾ ਲਾਚਾਰ ਹਾਂ, ਮੈਂ ਕਿੰਨਾ ਮਜਬੂਰ ਹਾਂ। ਮੈਂ ਅੱਗੇ ਵਧਣਾ ਹੈ ਪਰ ਜਾ ਨਹੀਂ ਸਕ ਰਿਹਾ। ਲਾਲਚ ਹੈ। ਕੋਟ ਨਾ ਇੰਨੇ ਹਜ਼ਾਰ ਦਾ ਆਇਆ ਸੀ, ਫੜ ਕੇ ਰੱਖੋ। ਇਹ ਵੇਦਾਂਤ ਹੈ, ਇਹ ਵੇਦਾਂਤ ਹੈ। ਬੰਧਨ ਕਟੇ, ਪਿਘਲੇ ਜੰਜੀरें, ਆਤਮ ਗਿਆਨ ਕਾ ਭੀਸ਼ਣ ਤਾਪ। ਮੈਂ ਤਾਂ ਕੁਝ ਹਾਂ ਹੀ ਨਹੀਂ, ਮੈਂ ਤਾਂ ਜ਼ਬਰਦਸਤੀ ਇਸ ਨੂੰ ਆਪਣੀ ਪਛਾਣ ਦਾ ਹਿੱਸਾ ਬਣਾਇਆ ਹੋਇਆ ਹੈ, ਨਹੀਂ ਤਾਂ ਮੈਂ ਤਾਂ ਇਹ ਹਾਂ ਹੀ ਨਹੀਂ। ਨਾਹਮ ਦੇਹਾਸਮੀ, ਮੈਂ ਇਹ ਨਹੀਂ ਹਾਂ। ਅਤੇ ਤੂੰ ਮੈਨੂੰ ਬੰਧਕ ਸਿਰਫ ਕਿਸੇ ਚੀਜ਼ ਨੂੰ ਫੜ ਕੇ ਹੀ ਬਣਾ ਸਕਦਾ ਹੈ। ਤੂੰ ਜਿਸ ਚੀਜ਼ ਨੂੰ ਫੜੇਂਗਾ ਮੈਂ ਉਹੀ ਚੀਜ਼ ਛੱਡ ਦਿਆਂਗਾ। ਬਣਾ ਬੰਧਕ। ਤੂੰ ਜਿਸ ਚੀਜ਼ ਨੂੰ ਫੜੇਂਗਾ ਮੈਂ ਉਹੀ ਛੱਡ ਦਿਆਂਗਾ। ਕਿਵੇਂ ਬਣਾਵੇਂਗਾ ਬੰਧਕ? ਕਿਹੜੀ ਹੀਨਤਾ, ਕਿਹੜੀ ਮਜਬੂਰੀ, ਕਿਹੋ ਜਿਹੀ ਕਮਜ਼ੋਰੀ? ਇਹ ਸਭ ਲਾਲਚ, ਸਵਾਰਥ, ਹੰਕਾਰ ਦੀ ਗੱਲਾਂ ਹਨ। ਨਹੀਂ ਹੋ ਸਕਦੇ। ਅਜਿਹੇ ਵੀ ਲੋਕ ਹੋਏ ਹਨ। ਇਹ ਤਾਂ ਸਿਰਫ ਕੋਟ ਹੈ। ਹੱਥਾਂ 'ਚ ਬੇੜੀਆਂ ਪਾਈਆਂ, ਉਹਨਾਂ ਨੇ ਆਪਣੇ ਹੱਥ ਹੀ ਵੱਢ ਲਏ। ਹੱਥ ਹੀ ਨਹੀਂ ਰਹੇ ਹੁਣ, ਤੂੰ ਬੇੜੀਆਂ ਕਿਸ ਤੇ ਪਾਵੇਂਗਾ? ਜਦੋਂ ਲੋਕਾਂ ਨੇ ਦੇਖਿਆ ਕਿ ਸਰੀਰ ਨੂੰ ਬੰਧਕ ਬਣਾਇਆ ਜਾ ਰਿਹਾ ਹੈ ਤਾਂ ਉਹਨਾਂ ਨੇ ਸਰੀਰ ਹੀ ਛੱਡਤਾ। ਬੋਲੇ ਕਿ ਹੁਣ ਕਿਸ ਨੂੰ ਬੰਧਕ ਬਣਾਵੋਗੇ? ਕਿਹੋ ਜਿਹੀ ਮਜਬੂਰੀ, ਲਾਲਚ ਹੈ। ਤਾਂ ਫਿਰ ਦੁਨੀਆਦਾਰ ਬਣੇ ਰਹੋ। ਪਿੱਛੇ ਤਾਊ ਜੀ ਬੈਠੇ ਹਨ, ਜਾਣ ਨਹੀਂ ਦਿੰਦੇ। ਹੀਣਤਾ ਨਹੀਂ ਹੁੰਦੀ, ਸਵਾਰਥ ਹੁੰਦੇ ਹਨ। ਹੀਨਤਾ ਰਾਹੀਂ ਕੁਝ ਮਿਲ ਰਿਹਾ ਹੁੰਦਾ ਹੈ। ਇਹ ਨਾ ਵੇਖੋ ਕਿ ਹੀਨਤਾ ਨਾਲ ਕੀ ਨੁਕਸਾਨ ਹੋ ਰਿਹਾ ਹੈ। ਤੁਸੀਂ ਇੱਥੇ ਇੱਕ ਤਰ੍ਹਾਂ ਆਪਣੇ ਆਪ ਨੂੰ ਸ਼ੋਸ਼ਿਤ ਵਿਖਾ ਰਹੇ ਹੋ। ਤੁਸੀਂ ਆਪਣੇ ਆਪ ਨੂੰ ਪੀੜਤ ਵਜੋਂ ਪੇਸ਼ ਕਰ ਰਹੇ ਹੋ ਕਿ ਤੁਹਾਡਾ ਨੁਕਸਾਨ ਕੀ ਹੋ ਰਿਹਾ ਹੈ, ਪਰ ਇਹ ਝੂਠ ਹੈ। ਦੱਸੋ ਕਿ ਤੁਹਾਨੂੰ ਕੀ ਲਾਭ ਹੋ ਰਿਹਾ ਹੈ। ਜ਼ਰੂਰ ਤੁਹਾਨੂੰ ਕੋਈ ਨਾ ਕੋਈ ਫਾਇਦਾ ਹੋ ਰਿਹਾ ਹੈ ਹੀਨ ਬਣੇ ਰਹਿਣ ਵਿੱਚ। ਇਸ ਲਈ ਹੀ ਤਾਂ ਤੁਸੀਂ ਹੀਨ ਬਣੇ ਹੋਏ ਹੋ। ਉਹ ਲਾਭ ਛੱਡ ਦਿਓ, ਹੀਨ ਨਹੀਂ ਰਹੋਗੇ। ਇਹੀ ਲਾਭ ਸੀ, ਛੱਡ ਦਿੱਤਾ। ਹੁਣ ਆਜ਼ਾਦ ਹਾਂ। ਜੋ ਵੀ ਚੀਜ਼ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਇਸ ਵਿੱਚ ਤੁਹਾਡੀ ਰਜ਼ਾਮੰਦੀ ਸ਼ਾਮਲ ਹੈ। ਵੇਖੋ ਤੁਹਾਡਾ ਸਵਾਰਥ ਕਿੱਥੇ ਹੈ। ਤੁਹਾਡੇ ਹਰ ਦੁੱਖ ਵਿੱਚ ਤੁਹਾਡਾ ਸਵਾਰਥ ਮੌਜੂਦ ਹੈ। ਤੁਹਾਡੀ ਹਰ ਬੇਬਸੀ ਔਰ ਕਮਜ਼ੋਰੀ ਵਿੱਚ ਤੁਹਾਡਾ ਲਾਲਚ ਮੌਜੂਦ ਹੈ। ਛੱਡ ਦਿਓ ਲਾਲਚ ਨੂੰ, ਕੋਈ ਵੀ ਤੁਹਾਨੂੰ ਕਾਬੂ ਨਹੀਂ ਕਰ ਸਕਦਾ।
ਸਮਝ ਆ ਰਹੀ ਹੈ ਗੱਲ ਇਹ? ਜੋ ਤੁਹਾਡੇ ਮਗਰ ਪੈ ਕੇ ਤੁਹਾਨੂੰ ਦੁਖੀ ਕਰ ਰਹੇ ਹਨ। ਮੰਨ ਲਓ ਜਿਵੇਂ ਕਹਿੰਦੇ ਹਨ ਕਿ ਸਾਂਢ ਲਾਲ ਰੰਗ ਵੇਖ ਕੇ ਮਗਰ ਪੈਂਦਾ ਹੈ, ਅਸਲ 'ਚ ਉਸ ਨੂੰ ਲਾਲ ਦਿਸਦਾ ਹੀ ਨਹੀਂ, ਫਿਰ ਵੀ ਮੰਨ ਲਿਆ ਕਿ ਉਹ ਮਗਰ ਪੈਂਦਾ ਹੈ। ਤੇ ਤੁਸੀਂ ਕਹਿੰਦੇ ਹੋ ਕਿ ਹੁਣੇ ਨਵੀਂ ਹੀ ਲਈ ਹੈ ਲਾਲ, ਤੇ ਭੱਜ ਰਹੇ ਹੋ ਤੇ ਉਹ ਸਿੰਗਾਂ ਨਾਲ ਪਿੱਠ ਨੂੰ ਠੋਕ ਰਿਹਾ ਹੈ। ਹਾਂ ਹਾਂ, ਇਹੀ ਤਾਂ ਸਾਡੀ ਜ਼ਿੰਦਗੀ ਹੈ। ਨਿਰਲੇਪਤਾ ਦਾ ਅਰਥ ਕੀ ਹੈ? ਵਿਵੇਕ ਵੈਰਾਗਯ ਕੀ ਹੁੰਦਾ ਹੈ? ਲਾਲ ਕਮੀਜ਼ ਉਤਾਰ ਦਿਓ, ਸਾਂਢ ਦੇ ਸਿੰਗਾਂ ਤੇ ਪਾ ਦਿਓ, ਜਾ ਤੂੰ ਹਨੀਮੂਨ ਮਨਾ, ਮੈਨੂੰ ਮੁਕਤ ਕਰ। ਸਾਂਢ ਤੋਂ ਹੀਨਤਾ ਤਾਂ ਨਹੀਂ ਰੱਖੋਗੇ। ਜਦੋਂ ਲਾਭ ਦਾ ਲਾਲਚ ਛੱਡ ਦਿੰਦੇ ਹੋ ਤਾਂ ਕਿਹੜੀ ਹੀਨਤਾ ਰਹਿ ਜਾਂਦੀ ਹੈ? ਉਪਨਿਸ਼ਦ ਇੰਨਾ ਸਮਝਾਉਂਦੇ ਹਨ ਕਿ ਤੁਸੀਂ ਬੇਅੰਤ ਹੋ। ਜੋ ਬੇਅੰਤ ਹੁੰਦਾ ਹੈ ਉਹ ਕਿਸੇ ਤੋਂ ਛੋਟਾ ਕਿੱਦਾਂ ਹੋ ਸਕਦਾ ਹੈ ਭਲਾ? ਜੋ ਬੇਅੰਤ ਹੈ ਉਹ ਕਮਜ਼ੋਰ ਕਿੱਦਾਂ ਹੋ ਸਕਦਾ ਹੈ? ਕਮਜ਼ੋਰੀ ਫਿਰ ਕੀ ਹੈ? ਹੰਕਾਰ ਹੀ ਕਮਜ਼ੋਰੀ ਹੈ, ਹੰਕਾਰ ਹੀ ਲਾਚਾਰੀ ਹੈ, ਹੰਕਾਰ ਹੀ ਹੀਨਤਾ ਹੈ। ਹੰਕਾਰ ਦਾ ਅਰਥ ਹੈ ਸਵਾਰਥ ਤੇ ਲਾਲਚ। ਕਿਤੇ ਜਾ ਕੇ ਕੁਝ ਲੈ ਲਓ, ਕਿਸੇ ਕੋਲੋਂ ਕੁਝ ਮਿਲ ਰਿਹਾ ਹੈ, ਮਿਲਦਾ ਰਹੇ। ਮੈਂ ਬਹੁਤ ਹੀਨ ਮਹਿਸੂਸ ਕਰਦਾ ਹਾਂ। ਅੱਛਾ, ਕਿਵੇਂ ਹੀਨ ਮਹਿਸੂਸ ਕਰਦੇ ਹੋ? ਮੈਂ ਹੁਣੇ ਕਾਲਜ ਵਿਦਿਆਰਥੀ ਹਾਂ। ਠੀਕ ਹੈ ਫਿਰ, ਕਹਿੰਦੇ ਹਨ, ਜਿਵੇਂ ਤੁਸੀਂ ਇੱਥੇ ਇੰਨੇ ਲੋਕਾਂ ਦੇ ਸਾਹਮਣੇ ਗੱਲ ਕਰ ਰਹੇ ਹੋ। ਜਦੋਂ ਮੈਂ ਕਿਸੇ ਦੇ ਸਾਹਮਣੇ ਕੁਝ ਕਹਿਣਾ ਹੁੰਦਾ ਹੈ, ਭਾਵੇਂ 20 ਲੋਕਾਂ ਦੇ ਸਾਹਮਣੇ ਵੀ, ਮੇਰੀਆਂ ਲੱਤਾਂ ਕੰਬਣ ਲੱਗ ਪੈਂਦੀਆਂ ਹਨ। ਮੈਂ ਕੀ ਕਰਾਂ? ਮੈਨੂੰ ਆਪਣੇ ਆਪ ਤੇ ਬਹੁਤ ਹੀਨ ਮਹਿਸੂਸ ਹੁੰਦਾ ਹੈ। ਚੰਗਾ, ਆਪਣੇ ਘਰ ਵਿੱਚ ਕੰਧ ਦੇ ਸਾਹਮਣੇ ਗੱਲ ਕਰਦੇ ਹੋਏ ਵੀ ਲੱਤਾਂ ਕੰਬਦੀਆਂ ਹਨ। ਦੱਸੋ ਤਾਂ ਕੀ ਲੱਤਾਂ 'ਚ ਕੰਬਣ ਬੋਲਣ ਕਰਕੇ ਹੋ ਰਹੀ ਹੈ? ਜੇ ਗੱਲ ਕਰਨ ਕਰਕੇ ਹੋ ਰਿਹਾ ਹੁੰਦਾ ਤਾਂ ਆਪਣੇ ਘਰ ਕੰਧ ਸਾਹਮਣੇ ਗੱਲ ਕਰਦੇ ਵੇਲੇ ਵੀ ਤਾਂ ਕੰਬਣ ਹੁੰਦਾ। ਹੁੰਦਾ ਨਾ, ਤਾਂ ਲੱਤਾਂ ਕਿਉਂ ਕੰਬ ਰਹੀਆਂ ਹਨ? ਕਿਉਂਕਿ ਸਾਹਮਣੇ ਜੋ ਇਹ 20 ਬੈਠੇ ਹਨ, ਤੁਹਾਡਾ ਲਾਲਚ ਹੈ ਉਹਨਾਂ ਦੀਆਂ ਤਾੜੀਆਂ ਵਿੱਚ, ਤੁਹਾਨੂੰ ਉਹਨਾਂ ਤੋਂ ਕੁਝ ਚਾਹੀਦਾ ਹੈ, ਇਸ ਕਰਕੇ ਤੁਹਾਡੀਆਂ ਟੰਗਾਂ ਕੰਬਦੀਆਂ ਹਨ। ਜਿਸ ਦਿਨ ਤੁਸੀਂ ਅਜਿਹੇ ਹੋ ਜਾਵੋਗੇ ਕਿ ਮੈਂ ਇੱਥੇ ਸੱਚ ਬੋਲਣ ਆਈ ਹਾਂ, ਤੁਹਾਨੂੰ ਤਾੜੀ ਮਾਰਨੀ ਹੋਵੇ ਤਾਂ ਮਾਰੋ, ਗਾਲ ਕੱਢਣੀ ਹੋਵੇ ਤਾਂ ਕੱਢੋ, ਭੱਜਣਾ ਹੋਵੇ ਤਾਂ ਭੱਜ ਜਾਓ। ਉਸ ਦਿਨ ਟੰਗਾਂ ਨਹੀਂ ਕੰਬਣਗੀਆਂ, ਕੋਈ ਹੀਨ ਭਾਵਨਾ ਨਹੀਂ ਰਹੇਗੀ।
ਸਵਾਰਥ ਹੈ। ਸਵਾਰਥ ਕੀ ਹੁੰਦਾ ਹੈ? ਫਿਰ ਸਭ ਮੈਨੂੰ ਕਹਿਣਗੇ ਕਿ ਕਿੰਨੀ ਵਧੀਆ ਗੱਲ ਕਰਦੀ ਹੈ, ਵੇਖੋ ਕਿੰਨਾ ਸੋਹਣੀ ਬੋਲਦੀ ਹੈ, ਮੇਰੀ ਕੈਂਪਸ 'ਚ ਚੰਗੀ ਛਵੀ ਬਣ ਜਾਏਗੀ, ਹੈ ਨਾ? ਨਹੀਂ ਚਾਹੀਦੀ ਕੋਈ ਛਵੀ। ਛਵੀ ਨੂੰ ਜੇਬ 'ਚ ਰੱਖੋ। ਜੋ ਮੈਨੂੰ ਕਹਿਣਾ ਹੈ ਮੈਂ ਕਹਾਂਗੀ। ਮੈਂ ਨਾ ਤਾਂ ਤੁਹਾਨੂੰ ਖੁਸ਼ ਕਰਨ ਆਈ ਹਾਂ ਤੇ ਨਾ ਹੀ ਤੁਹਾਨੂੰ ਦੁੱਖ ਪਹੁੰਚਾਉਣ ਆਈ ਹਾਂ। ਮੈਂ ਇੱਥੇ ਸੱਚ ਬੋਲਣ ਆਈ ਹਾਂ। ਹੁਣ ਦੱਸੋ ਕਿਹੜੀ ਹੀਨਤਾ, ਕਿਹੜਾ ਡਰ? ਕੀ ਕੁਝ ਹੈ? ਕੀ ਕੁਝ ਹੈ? ਜਦੋਂ ਤੁਸੀਂ ਇਕੱਲੇ ਬੋਲਦੇ ਹੋ ਤਾਂ ਤੁਹਾਨੂੰ ਕੋਈ ਹੀਨਤਾ ਮਹਿਸੂਸ ਨਹੀਂ ਹੁੰਦੀ, ਤਾਂ ਲੋਕਾਂ ਅੱਗੇ ਬੋਲਦੇ ਸਮੇਂ ਇਹ ਹੀਨਤਾ ਕਿੱਥੋਂ ਆ ਗਈ? ਠੀਕ ਤਰ੍ਹਾਂ ਸੋਚ ਕੇ ਵੇਖੋ। ਤੁਸੀਂ ਬੈਠਦੇ ਹੋ ਅਤੇ ਪਤਾ ਹੈ ਕੀ ਕਰਦੇ ਹੋ? ਲੋਕਾਂ ਦੀਆਂ ਅੱਖਾਂ 'ਚ ਵੇਖਣ ਲੱਗ ਪੈਂਦੇ ਹੋ ਕਿ ਮੈਂ ਠੀਕ ਹਾਂ, ਕੀ ਮੈਂ ਚੰਗਾ ਹਾਂ, ਕੀ ਮੈਂ ਕਾਬਲ ਹਾਂ, ਕੀ ਤੁਸੀਂ ਮੈਨੂੰ ਮਨਜ਼ੂਰ ਕਰਦੇ ਹੋ? ਇਹੀ ਹੁੰਦਾ ਹੈ ਨਾ? ਪਰ ਕਿਸੇ ਦੀ ਮਨਜ਼ੂਰੀ ਕਿਉਂ ਚਾਹੀਦੀ ਹੈ? ਇਸ ਦੀ ਕੀ ਲੋੜ ਹੈ? ਜਿਹੜਾ ਤੁਹਾਨੂੰ ਮਨਜ਼ੂਰੀ ਦੇਵੇਗਾ ਉਹ ਤੁਹਾਥੋਂ ਵੀ ਕੁਝ ਲਏਗਾ ਨਾ। ਇਹ ਤਾਂ ਵੱਟੇ ਸੱਟੇ ਵਾਲੀ ਗੱਲ ਹੋ ਗਈ। ਆਤਮ ਗਿਆਨ ਵਿੱਚ ਬੰਦਾ ਆਪਣੇ ਆਪ ਨੂੰ ਆਪ ਹੀ ਪਛਾਣ ਲੈਂਦਾ ਹੈ। ਫਿਰ ਹੋਰਾਂ ਦੀਆਂ ਅੱਖਾਂ ਵਿੱਚ ਆਪਣੀ ਪਹਿਚਾਣ ਲੱਭਣ ਦੀ ਲੋੜ ਨਹੀਂ ਰਹਿੰਦੀ। ਫਿਰ ਇਹ ਨਹੀਂ ਪੁੱਛਣਾ ਪੈਂਦਾ ਕਿ ਮੈਂ ਠੀਕ ਹਾਂ, ਤੁਸੀਂ ਮੇਰੇ ਬਾਰੇ ਕੀ ਸੋਚਦੇ ਹੋ? ਫਿਰ ਕਿਸੇ ਕੋਲੋਂ ਇਹ ਨਹੀਂ ਪੁੱਛਣਾ ਪੈਂਦਾ ਤੁਸੀਂ ਮੇਰੇ ਬਾਰੇ ਕੀ ਸੋਚਦੇ ਹੋ। ਦਰਪਣ ਤਾਂ ਹੈ ਹੀ, ਦਰਪਣ ਦੱਸ ਦੇਵੇਗਾ ਮੈਂ ਆਪਣੇ ਬਾਰੇ ਕੀ ਸੋਚਦਾ ਹਾਂ। ਸਮਝ ਆ ਰਹੀ ਹੈ ਗੱਲ? ਮੈਂ ਕਾਲਜ ਦੀ ਸੋਹਣੀ ਕੁੜੀ ਅੱਗੇ ਖੁਦ ਨੂੰ ਬਹੁਤ ਘੱਟ ਮਹਿਸੂਸ ਕਰਦੀ ਹਾਂ। ਚੰਗਾ, ਤੈਨੂੰ ਘੱਟ ਕਿਉਂ ਮਹਿਸੂਸ ਹੁੰਦਾ ਹੈ? ਕੀ ਹੋ ਗਿਆ? ਕੀ ਉਹ ਕੁੜੀ ਵੱਧ ਸਾਹ ਲੈ ਸਕਦੀ ਹੈ? ਜਦੋਂ ਧੁੱਪ ਨਿਕਲਦੀ ਹੈ ਤਾਂ ਉਹਨੂੰ ਵੱਧ ਧੁੱਪ ਪੈਂਦੀ ਹੈ। ਅਜਿਹਾ ਕੁਝ ਹੁੰਦਾ ਹੈ। ਤੈਨੂੰ ਉਹ ਸੋਹਣੀ ਕੁੜੀ ਨਾਲੋਂ ਘੱਟ ਕਿਉਂ ਮਹਿਸੂਸ ਹੁੰਦਾ ਹੈ? ਕਿਉਂਕਿ ਜਿਸ ਮੁੰਡੇ ਨੂੰ ਮੈਂ ਪਸੰਦ ਕਰਦੀ ਹਾਂ, ਜਦੋਂ ਮੈਂ ਉਹਦੇ ਨਾਲ ਹੁੰਦੀ ਹਾਂ ਤੇ ਉਹ ਮੁੰਡਾ ਉਸ ਕੁੜੀ ਨੂੰ ਵੇਖਦਾ ਹੈ। ਸਮਝ ਆ ਰਿਹਾ ਹੈ ਕਿ ਹੀਣਤਾ ਕਿੱਥੋਂ ਆ ਰਹੀ ਹੈ? ਕੋਈ ਹੀਣਤਾ ਨਹੀਂ, ਇਹ ਤਾਂ ਸਵਾਰਥ ਹੈ, ਇੱਛਾ ਹੈ। ਨਹੀਂ ਤਾਂ ਸਭ ਕੁਦਰਤ ਹੀ ਹੈ। ਖਾਸ ਕਰਕੇ ਤਿਨਕਿਆਂ ਨੂੰ ਕਦੇ ਵੇਖਿਆ ਗੱਲ ਕਰਦੇ ਕਿ ਪਿੱਪਲ ਦੇ ਦਰਖਤ ਅੱਗੇ ਹੀਨਤਾ ਮਹਿਸੂਸ ਹੁੰਦੀ ਹੈ? ਸੁਣਿਆ ਹੁੰਦਾ ਹੈ ਕਦੇ? ਕੁਝ ਵੀ ਨਹੀਂ ਹੁੰਦਾ। ਅਸੀਂ ਤਾਂ ਇਹ ਵੇਖਿਆ ਹੈ ਕਿ ਬਿੱਲੀ ਤੇ ਕੁੱਤਾ ਹੁੰਦੇ ਹਨ, ਤਾਂ ਬਿੱਲੀ ਕਈ ਵਾਰੀ ਕੁੱਤੇ ਨੂੰ ਥੱਪੜ ਮਾਰ ਦਿੰਦੀ ਹੈ। ਉਹ ਨਹੀਂ ਸੋਚਦੀ ਕਿ ਮੈਂ ਛੋਟੀ ਹਾਂ ਜਾਂ ਵੱਡੀ ਹਾਂ। ਹਟ ਨਿਕਲ, ਕਿਉਂਕਿ ਉਸ ਨੂੰ ਕੁਝ ਚਾਹੀਦਾ ਨਹੀਂ। ਤੇ ਨਾਲੇ ਕੋਈ ਸੋਹਣੀ ਕੁੜੀ ਖੜੀ ਹੋਵੇ ਤਾਂ ਕਹਿੰਦੇ ਕਿੰਨੀ ਜ਼ਿਆਦਾ ਆਕਰਸ਼ਕ ਹੈ। ਤੁਹਾਨੂੰ ਸਭ ਪਤਾ ਹੈ, ਜੇ ਉਹ ਮੁੰਡਾ ਨਾ ਹੁੰਦਾ ਤਾਂ ਹੀਨਤਾ ਦਾ ਅਹਿਸਾਸ ਨਾ ਹੁੰਦਾ। ਤੁਹਾਨੂੰ ਹੀਨਤਾ ਉਸ ਕੁੜੀ ਕਰਕੇ ਨਹੀਂ ਹੋਈ, ਉਸ ਮੁੰਡੇ ਕਰਕੇ ਹੋਈ, ਕਿਉਂਕਿ ਜੋ ਇੱਛਾ ਉਸ ਮੁੰਡੇ ਦੀ ਹੈ ਉਹੀ ਇੱਛਾ ਤੁਹਾਡੀ ਵੀ ਹੈ ਅਤੇ ਉਹ ਮੁੰਡਾ ਵੀ ਸਰੀਰਕ ਸੁੱਖ ਦਾ ਉਪਾਸਕ ਹੈ। ਉਸ ਨੂੰ ਵੀ ਇਸ ਸੋਹਣੀ ਕੁੜੀ ਦੀ ਲੋਚਨਾ ਹੈ। ਹੁਣ ਤੁਸੀਂ ਵੀ ਸੋਹਣਾ ਬਣਨ ਦੀ ਕੋਸ਼ਿਸ਼ ਕਰੋਗੇ।
ਹੁਣ ਤੁਸੀਂ ਵੀ ਸੈਕਸੀ ਬਣਨ ਦੀ ਕੋਸ਼ਿਸ਼ ਕਰੋਗੇ, ਜ਼ਬਰਦਸਤੀ ਮੇਕਅਪ ਕਰੋਗੇ, ਕੁਝ ਲਾਉਂਗੇ, ਜਿੰਨਾ ਮਰਜ਼ੀ ਲਾ ਲਓ। ਹੁਣ ਉਹਦੇ ਵਰਗੀ ਨਹੀਂ ਲੱਗ ਰਹੀ ਤਾਂ ਕਹਿ ਰਹੀ ਮੈਂ ਆਪਣੇ ਆਪ ਨੂੰ ਘੱਟ ਮਹਿਸੂਸ ਕਰਦੀ ਹਾਂ, ਮੇਕਅਪ ਨਾ ਲਾਓ। ਉਸ ਮੁੰਡੇ ਦੀ ਉਹ ਜੋ ਫਜ਼ੂਲ ਭੂਤਨੀ ਆਪਣੇ ਤੇ ਚੜ੍ਹਾਈ ਹੋਈ ਹੈ, ਉਸ ਨੂੰ ਹਟਾਓ। ਕੋਈ ਹੀਨਤਾ ਨਹੀਂ ਹੈ। ਸਾਡੇ ਸਮਾਜ ਵਿੱਚ ਬਹੁਤ ਕੁਝ ਹੋ ਰਿਹਾ ਹੈ। ਮੈਂ ਕੀ ਕਰਾਂ? ਮੈਂ ਲਾਚਾਰ ਹਾਂ। ਇਹ ਸੰਸਥਾ ਵਾਲੇ ਕਿਸੇ ਦੀ ਮਜਬੂਰੀ ਸਮਝਦੇ ਹੀ ਨਹੀਂ। ਤੁਸੀਂ ਮਜਬੂਰ ਨਹੀਂ, ਤੁਸੀਂ ਸਵਾਰਥੀ ਹੈ। ਇਸ ਕਰਕੇ ਅਸੀਂ ਵੀ ਕੁਝ ਨਹੀਂ ਸਮਝਾਂਗੇ। ਜੇ ਅਸੀਂ ਵੀ ਤੁਹਾਡੇ ਵਾਂਗ ਮਜਬੂਰੀਆਂ ਦਾ ਹੀ ਰੋਣਾ ਰੋ ਰਹੇ ਹੁੰਦੇ ਤਾਂ ਅੱਜ ਇਹ ਸਭ ਕੁਝ ਨਹੀਂ ਹੋ ਰਿਹਾ ਹੁੰਦਾ। ਇੱਥੇ ਕੋਈ ਅਸਮਾਨ ਤੋਂ ਨਹੀਂ ਉਤਰਿਆ, ਨਾ ਹੀ ਕਿਸੇ ਜੰਗਲ ਤੋਂ ਆਇਆ। ਇੱਥੇ ਵੀ ਜੇ 200 ਜਾਂ 250 ਲੋਕ ਹਨ ਤਾਂ ਸਭ ਦੇ ਪਰਿਵਾਰ ਹਨ ਤੇ ਸਭ ਮਨੁੱਖ ਹਨ, ਸਭ ਦੀਆਂ ਬਿਰਤੀਆਂ ਹਨ, ਸਭ ਇਸੀ ਸਮਾਜ ਤੋਂ ਆਏ ਹੋਏ ਹਨ। ਸਮਾਜ ਦੇ ਅਸਰ ਇੱਥੇ ਵੀ ਪੈਂਦੇ ਹਨ, ਤਿਉਹਾਰਾਂ ਵਾਲੇ ਦਿਨ ਇੱਥੇ ਵੀ ਆਉਂਦੇ ਹਨ, ਪਰ ਅਸੀਂ ਫੈਸਲੇ ਵੱਖਰੇ ਲੈਂਦੇ ਹਾਂ। ਰੋਣ ਨਹੀਂ ਬੈਠ ਜਾਂਦੇ ਕਿ ਅਸੀਂ ਮਜਬੂਰ ਹਾਂ। ਜੇ ਤੁਸੀਂ ਆਪਣੇ ਸਵਾਰਥ ਦੇ ਹੱਕ ਵਿੱਚ ਫੈਸਲਾ ਲੈਣਾ ਹੈ ਤਾਂ ਲਓ, ਪਰ ਸਿੱਧਾ ਕਹੋ ਕਿ ਅਸੀਂ ਸਵਾਰਥੀ ਹਾਂ, ਮਤਲਬੀ ਹਾਂ। ਇਹ ਕਿਉਂ ਕਹਿ ਰਹੇ ਹੋ ਕਿ ਮਜਬੂਰ ਹਾਂ? ਕੋਈ ਆ ਕੇ ਕਹੇ ਕਿ ਮੈਂ ਉੱਚਾ ਹਾਂ, ਉਸ ਨੂੰ ਇੱਕ ਚਪੇੜ। ਕੋਈ ਆ ਕੇ ਕਹੇ ਕਿ ਮੈਂ ਨੀਵਾਂ ਹਾਂ, ਉਸ ਨੂੰ ਦੋ ਚਪੇੜਾਂ। ਕਿਉਂਕਿ ਦੋਵੇਂ ਹੀ ਉਲਝੇ ਹੋਏ ਹਨ, ਪਰ ਦੂਜਾ ਸਿਰਫ ਉਲਝਿਆ ਹੋਇਆ ਨਹੀਂ, ਉਹ ਚਲਾਕ ਵੀ ਹੈ। ਉਹ ਇਹ ਵੀ ਜਾਣਦਾ ਹੈ ਕਿ ਹਮਦਰਦੀ ਕਿਵੇਂ ਲੈਣੀ ਹੈ।
ਸਰ, ਇਹ ਜੋ ਹੀਨਤਾ ਦੀ ਗੱਲ ਹੋ ਰਹੀ ਹੈ, ਇਹ ਗਿਆਨ ਕਰਕੇ ਵੀ ਆ ਸਕਦੀ ਹੈ, ਕਿਉਂਕਿ ਮੈਂ ਵੇਖਿਆ ਜਦੋਂ ਸਿਹਤ ਦੀ ਗੱਲ ਹੋ ਰਹੀ ਹੋਵੇ ਤਾਂ ਮੈਂ ਕਾਫੀ ਵਿਸ਼ਵਾਸ ਮਹਿਸੂਸ ਕਰਦਾ ਹਾਂ, ਪਰ ਜਦੋਂ ਇੱਥੇ ਗੱਲ ਹੋ ਰਹੀ ਹੈ ਤੇ ਮੈਨੂੰ ਸਮਝ ਨਹੀਂ ਆ ਰਹੀ, ਕਿਉਂਕਿ ਮੈਂ ਐਪ ਤੇ ਇੰਨਾ ਸਰਗਰਮ ਨਹੀਂ ਹਾਂ ਜਾਂ।
ਤੁਸੀਂ ਬਹੁਤ ਜ਼ਿਆਦਾ ਸਰਗਰਮ ਹੋ, ਇਸ ਕਰਕੇ ਤੁਹਾਨੂੰ ਸਮਝ ਨਹੀਂ ਆ ਰਹੀ। ਜੋ ਮੈਂ ਕਹਿ ਰਿਹਾ ਹਾਂ ਇੰਨਾ ਆਸਾਨ ਹੈ ਕਿ ਜੋ ਵੀ ਚੁੱਪਚਾਪ ਸੁਣੇਗਾ ਉਹਨੂੰ ਸਮਝ ਆ ਜਾਵੇਗੀ। ਤੁਸੀਂ ਇੱਥੇ ਬੈਠੇ ਹੋਏ ਵੀ ਸਰਗਰਮ ਹੋ, ਬਹੁਤ ਸਾਰੀਆਂ ਗਤੀਵਿਧੀਆਂ ਤੁਸੀਂ ਕੀਤੀਆਂ ਹੋਈਆਂ ਹਨ। ਤੁਹਾਡੇ ਅੰਦਰਲੀ ਐਪ ਬੰਦ ਨਹੀਂ ਹੋ ਰਹੀ, ਪਿਛੋਕੜ ਵਿੱਚ ਸਾਰੀਆਂ ਐਪਾਂ ਚੱਲ ਰਹੀਆਂ ਹਨ।
ਨਹੀਂ ਸਰ, ਮੈਂ
ਨਾ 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 ਨਾ।
ਮੈਨੂੰ ਸਮਝ ਨਹੀਂ ਆ ਰਿਹਾ ਕਿਉਂਕਿ ਮੈਂ ਇੰਨਾ ਸਰਗਰਮ ਨਹੀਂ ਹਾਂ। ਜੇ ਕੋਈ ਅੱਜ ਪਹਿਲੀ ਵਾਰੀ ਵੀ ਆਇਆ ਹੋਵੇ ਉਸ ਨੂੰ ਵੀ ਸਮਝ ਆ ਜਾਵੇਗੀ।
ਨਹੀਂ, ਗੱਲ ਮੈਨੂੰ ਪੂਰੀ ਤਰ੍ਹਾਂ ਸਮਝ ਆ ਰਹੀ ਹੈ।
ਤਾਂ ਫਿਰ ਪਹਿਲਾਂ ਝੂਠ ਕਿਉਂ ਬੋਲਿਆ?
ਪਹਿਲੀ ਵਾਰੀ ਮੈਂ ਬਹੁਤ ਘਬਰਾਹਟ ਮਹਿਸੂਸ ਕਰ ਰਿਹਾ ਸੀ।
ਤੂੰ ਘਬਰਾਹਟ ਮਹਿਸੂਸ ਕਰ ਰਿਹਾ ਹੈ। ਜਿਸ ਦੀ ਗੱਲ ਤੂੰ ਕਰ ਰਿਹਾ, ਮੈਨੂੰ ਸਮਝ ਆ ਰਹੀ ਹੈ। ਤੂੰ ਵੀ ਪੀੜਤ ਬਣਨਾ ਚਾਹੁੰਦਾ ਹੈ। ਇੱਥੇ ਗੱਲ ਇਹ ਨਹੀਂ ਹੁੰਦੀ ਕਿ ਕੁਝ ਨਵਾਂ ਸਮਝ ਆ ਗਿਆ। ਗੱਲ ਇਹ ਹੁੰਦੀ ਏ ਕਿ ਜੋ ਪੁਰਾਣੀਆਂ ਐਪਾਂ ਤੂੰ ਚਲਾਈਆਂ ਹੋਈਆਂ ਹਨ, ਉਹਨਾਂ ਨੂੰ ਬੰਦ ਕੀਤਾ ਜਾਂ ਨਹੀਂ। ਪੁਰਾਣੀਆਂ ਐਪਾਂ 'ਚ ਤੇਰਾ ਸਵਾਰਥ ਲੁਕਿਆ ਹੋਇਆ ਹੈ। ਮੈਂ ਕੁਝ ਵੀ ਕਹਿੰਦਾ ਰਹਾਂ, ਪਰ ਤੂੰ ਪੁਰਾਣੀਆਂ ਐਪਾਂ ਬੰਦ ਨਹੀਂ ਕਰਦਾ। ਮਤਲਬ ਸਮਝ ਰਿਹਾ ਨਾ ਕੀ ਕਹਿਣਾ ਚਾਹੁੰਦਾ? ਨਹੀਂ ਤਾਂ ਜੋ ਮੈਂ ਕਹਿ ਰਿਹਾ ਹਾਂ ਬਿਲਕੁਲ ਐਦਾਂ ਹੀ ਹੈ ਜਿਵੇਂ, ਕੀ ਦੱਸਾਂ, ਮਰੀਜ਼ਾਂ ਨੂੰ ਜੋ ਖਾਣਾ ਦਿੱਤਾ ਜਾਂਦਾ ਹੈ, ਖਿਚੜੀ ਵੀ ਉਹ ਪਤਲੀ ਵਾਲੀ, ਦਲੀਆ। ਕੋਈ ਕਹੇ ਕਿ ਪਚ ਨਹੀਂ ਰਿਹਾ, ਇਹ ਹੋ ਹੀ ਨਹੀਂ ਸਕਦਾ। ਜਿਸ ਨੂੰ ਇਹ ਗੱਲ ਸਮਝ ਨਹੀਂ ਆ ਰਹੀ, ਉਹ ਬਸ ਆਪਣੀ ਪੁਰਾਣੀ ਐਪ ਤੋਂ ਲੌਗ ਆਊਟ ਨਹੀਂ ਕਰ ਰਿਹਾ। ਕਹਿੰਦਾ ਨਹੀਂ ਕਰਾਂਗਾ ਲੌਗ ਆਊਟ ਪੁਰਾਣੀ ਐਪ ਤੋਂ। ਇਹ ਕੀ ਤੂੰ ਦਲੀਲ ਦਿੱਤੀ ਕਿ ਜ਼ਿਆਦਾਤਰ ਲੋਕ ਸੈਸ਼ਨਾਂ ਵਿੱਚ ਵੱਧ ਸਰਗਰਮ ਹਨ ਤੇ ਕਮਿਊਨਿਟੀ ਐਪ ਤੇ ਵੱਧ ਸਰਗਰਮ ਹਨ, ਇਸ ਲਈ ਉਹਨਾਂ ਨੂੰ ਸਮਝ ਆ ਜਾਂਦੀ ਹੋਏਗੀ। ਇਹ ਕੀ ਦਲੀਲ ਹੋਈ? ਇਹ ਤਾਂ ਕੋਈ ਦਲੀਲ ਹੀ ਨਹੀਂ। ਮੈਂ ਦੱਸਾਂ ਕਿ ਤੇਰੀ ਦਲੀਲ ਹਕੀਕਤ ਤੋਂ ਕਿੰਨੀ ਦੂਰ ਹੈ। ਹਰ ਮਹੀਨੇ ਹਜ਼ਾਰਾਂ ਨਵੇਂ ਲੋਕ ਜੁੜਦੇ ਹਨ। ਫਿਰ ਦੱਸ ਕਿ ਉਹਨਾਂ ਨੂੰ ਕਿਵੇਂ ਸਮਝ ਆ ਜਾਂਦੀ ਹੈ। ਹਰ ਰੋਜ਼ ਅਜਿਹੇ ਲੋਕ ਹੁੰਦੇ ਹਨ ਜਿਨ੍ਹਾਂ ਦਾ ਪਹਿਲਾ ਸੈਸ਼ਨ ਹੁੰਦਾ ਹੈ, ਕਿਉਂਕਿ ਉਹ ਅੱਜ ਹੀ ਜੁੜੇ ਹਨ। ਫਿਰ ਦੱਸ ਉਹਨਾਂ ਨੂੰ ਕਿਵੇਂ ਸਮਝ ਆ ਜਾਂਦੀ ਹੈ। ਗੱਲ ਇਹ ਨਹੀਂ ਕਿ ਤੁਸੀਂ ਨਵੇਂ ਹੋ ਜਾਂ ਪੁਰਾਣੇ। ਗੱਲ ਇਹ ਹੈ ਕਿ ਤੁਸੀਂ ਆਪਣੇ ਲਾਭ ਪਾਸੇ ਰੱਖਣ ਲਈ ਤਿਆਰ ਹੋ ਜਾਂ ਨਹੀਂ। ਬੈਠ ਜਾ।
ਨਮਸਕਾਰ ਸਰ। ਸਰ, ਜਿਵੇਂ ਤੁਸੀਂ ਦੱਸਿਆ ਕਿ ਤੱਥ ਸੱਚ ਦਾ ਦਰਵਾਜ਼ਾ ਹੈ, ਤਾਂ ਅੱਜ ਜੋ ਮੈਂ ਹੁਣੇ ਸੁਣਿਆ ਉਸ ਤੋਂ ਇਹ ਲੱਗਦਾ ਹੈ ਕਿ ਮਨ ਹੰਕਾਰ ਦਾ ਦਰਵਾਜ਼ਾ ਹੈ।
ਸਭ ਤੋਂ ਪਹਿਲਾਂ ਕੀ ਆਉਂਦਾ ਹੈ? ਮਨ ਥੋੜਾ ਆਉਂਦਾ ਹੈ। ਸਭ ਤੋਂ ਪਹਿਲਾਂ ਕੀ ਹੁੰਦਾ ਹੈ? ਹੰਕਾਰ ਤੋਂ ਬਾਅਦ ਇਹ ਸਭ ਆਉਂਦੇ ਹਨ। ਹਾਂ, ਜੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਮਨ ਦੀ ਸਮੱਗਰੀ ਨੂੰ ਵੇਖ ਕੇ ਹੰਕਾਰ ਦੀ ਗੁਣਵੱਤਾ ਦਾ ਪਤਾ ਲੱਗ ਜਾਂਦਾ ਹੈ ਤਾਂ ਬਿਲਕੁਲ ਠੀਕ ਹੈ। ਜੇ ਤੁਸੀਂ ਇਹ ਕਹਿ ਰਹੇ ਹੋ।
ਹਾਂਜੀ, ਇਹੀ ਸੀ। ਨਹੀਂ, ਮੈਂ ਇਹੀ ਕਹਿ ਰਿਹਾ, ਇਹੀ ਸੀ। ਇਸ ਤੋਂ ਪਹਿਲਾਂ ਵੀ ਸੈਸ਼ਨਾਂ ਵਿੱਚ ਸੁਣਿਆ ਸੀ ਤੇ ਅੱਜ ਬਿਲਕੁਲ ਸਾਫ਼ ਹੋ ਗਿਆ ਇਹ।
ਤੁਹਾਡਾ ਹੰਕਾਰ ਕਿੱਦਾਂ ਦਾ ਹੈ, ਇਹ ਸਿੱਧਾ ਕਦੇ ਵੀ ਨਹੀਂ ਜਾਣਿਆ ਜਾ ਸਕਦਾ, ਕਿਉਂਕਿ ਹੰਕਾਰ ਕੋਈ ਅਸਲ ਚੀਜ਼ ਨਹੀਂ। ਤੁਸੀਂ ਉਸ ਨੂੰ ਜਾਣਨ ਲਈ ਕੁਝ ਕਰ ਵੀ ਨਹੀਂ ਸਕਦੇ। ਨਾ ਤਾਂ ਕੋਈ ਐਕਸ-ਰੇ ਹੋ ਸਕਦੀ ਹੈ, ਨਾ ਹੀ ਕੋਈ ਸੀਟੀ ਸਕੈਨ। ਤਾਂ ਹੰਕਾਰ ਦੀ ਗੁਣਵੱਤਾ ਕੀ ਹੈ? ਇਹ ਵੇਖਣ ਲਈ ਸਿਰਫ ਇਹ ਦੇਖਣਾ ਪੈਂਦਾ ਹੈ ਕਿ ਮਨ ਕਿਹੜੇ ਵਿਸ਼ਿਆਂ ਨਾਲ ਜੁੜਿਆ ਹੋਇਆ ਹੈ।
ਪ੍ਰਣਾਮ ਆਚਾਰਯ ਜੀ। ਆਚਾਰਯ ਜੀ, ਜਾਣਨਾ ਸੀ ਤੁਸੀਂ ਦਿੱਲੀ ਹੀ ਕਿਉਂ ਚੁਣੀ ਇਹ ਕੰਮ ਕਰਨ ਲਈ? ਕਿਉਂਕਿ ਇੱਥੇ ਤਾਂ ਬਹੁਤ ਪ੍ਰਦੂਸ਼ਣ ਹੈ। ਮੈਂ 3 ਦਿਨਾਂ ਤੋਂ ਇੱਥੇ ਹਾਂ। ਇੱਥੇ ਸਾਹ ਲੈਣਾ ਵੀ ਬਹੁਤ ਔਖਾ ਹੈ।
ਹੁਣ ਉਸ ਦੇ ਪਿੱਛੇ ਹਾਲਾਤ ਕਾਰਨ ਸਨ। ਕੁਝ ਇਹ ਸੀ ਕਿ ਮੈਂ ਇਹ ਥਾਂ ਦਾ ਜਾਣੂ ਸੀ, ਤਾਂ ਇੱਥੇ ਕੰਮ ਸ਼ੁਰੂ ਕਰਨ ਵਿੱਚ ਸੌਖਾ ਹੋਇਆ। ਕੁਝ ਇਹ ਸੀ ਕਿ ਸੰਸਥਾ ਕੋਲ ਨਾ ਪੈਸਾ, ਨਾ ਜ਼ਮੀਨ। ਮੇਰੇ ਪਿਤਾ ਜੀ ਮੇਰੇ ਲਈ ਇੱਕ ਘਰ ਛੱਡ ਗਏ ਸਨ। ਉਹੀ ਘਰ 'ਚ ਅੱਜ ਤੱਕ ਸੰਸਥਾ ਚੱਲ ਰਹੀ ਹੈ। ਤਾਂ ਹੋਰ ਕਿੱਥੇ ਜਾਂਦੇ, ਕੀ ਕਰਦੇ? ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਹਨ। ਤੁਸੀਂ ਸਮਝਦੇ ਨਹੀਂ ਹੋ ਨਾ। ਸਾਡੇ ਕੰਮ 'ਚ ਹਰ ਤਰ੍ਹਾਂ ਦੇ ਦਬਾਅ ਆ ਜਾਂਦੇ ਹਨ, ਸਮਾਜਿਕ ਵੀ ਅਤੇ ਰਾਜਨੀਤਿਕ ਵੀ। ਕਿਰਾਏ 'ਤੇ ਕੁਝ ਲੈਣਾ, ਕਿਸੇ ਨੂੰ ਮਕਾਨ ਮਾਲਕ ਬਣਾਉਣਾ ਬਹੁਤ ਖਤਰਨਾਕ ਕੰਮ ਹੁੰਦਾ ਹੈ। ਇੱਥੇ ਮੈਂ ਕੁਝ ਕਹਿ ਰਿਹਾ ਹਾਂ। ਹੁਣ ਉਹ ਗੱਲ ਪਹੁੰਚ ਗਈ ਬਾਹੁਬਲੀ ਜੀ ਕੋਲ। ਬਾਹੁਬਲੀ ਜੀ ਨੂੰ ਮਾੜੀ ਲੱਗ ਗਈ। ਉੱਥੋਂ ਉਹਨਾਂ ਨੇ ਮਾਲਕ ਜੀ ਨੂੰ ਫੋਨ ਕਰਵਾ ਦਿੱਤਾ। ਅਸੀਂ ਵਾਪਸ ਆਏ ਤਾਂ ਪਤਾ ਲੱਗਿਆ ਕਿ ਹੁਣ ਕੱਲ੍ਹ ਦਾ ਸੈਸ਼ਨ ਨਹੀਂ ਹੋ ਸਕਦਾ। ਤਾਂ ਇਹ ਆਪਣੇ ਆਪ ਵਿੱਚ ਬੜੀ ਨੇਮਤ ਸੀ ਕਿ ਮੇਰੇ ਕੋਲ ਇੱਕ ਜ਼ਮੀਨ ਸੀ ਅਤੇ ਉਸ 'ਤੇ ਕੁਝ ਕਮਰੇ ਬਣੇ ਮਿਲ ਗਏ ਸਨ, ਤਾਂ ਇੱਥੇ ਕੰਮ ਸ਼ੁਰੂ ਕਰ ਦਿੱਤਾ। ਹੋਰ ਕੋਈ ਖਾਸ ਕਾਰਨ ਨਹੀਂ ਹੈ। ਮੈਨੂੰ ਹਸਤਨਾਪੁਰ ਦੀ ਧਰਤੀ ਨਾਲ ਐਸਾ ਕੋਈ ਲਗਾਅ ਨਹੀਂ ਹੈ। ਹਾਂ, ਇਹ ਜ਼ਰੂਰ ਹੋ ਸਕਦਾ ਹੈ ਕਿ ਹੁਣ ਦਿੱਲੀ ਤੋਂ ਬਾਹਰ ਕਿਤੇ ਰਵਾਨਾ ਹੋਇਆ ਜਾਵੇ। ਇਹ ਤੁਹਾਡੇ ਲੋਕ ਧਰਮ ਦਾ ਖੇਤਰ ਹੈ। ਅਸੀਂ ਇਸ ਖੇਤਰ ਨੂੰ ਚੰਗੇ ਨਹੀਂ ਲੱਗ ਰਹੇ। ਰੋਜ਼-ਰੋਜ਼ ਦੀਆਂ ਧਮਕੀਆਂ ਕੌਣ ਸਹੇ? ਜਿੱਥੇ ਕੰਮ ਕਰ ਰਹੇ ਹਾਂ ਉਹ ਥਾਂ ਵੀ ਉਜਾੜ ਜਿਹੀ ਹੈ। ਉੱਥੇ ਕਿਸੇ ਵੀ ਦਿਨ ਕੋਈ ਵੀ ਘਟਨਾ ਵਾਪਰਨ ਲਈ ਤਿਆਰ ਖੜ੍ਹੀ ਹੈ। ਹੋ ਸਕਦਾ ਹੈ ਕਿ ਹੁਣ ਇੱਥੋਂ ਜੈ ਰਾਮ ਜੀ ਦੀ ਹੋ ਜਾਵੇ। ਹਾਂ ਜੀ, ਬਿਲਕੁਲ ਹੀ। ਇਹ ਸਾਰਾ ਜੋ ਤੁਹਾਡਾ ਹਿੰਦੀ ਹਾਰਟਲੈਂਡ ਹੈ, ਉਹ ਬਿਲਕੁਲ ਤਿਆਰ ਖੜ੍ਹਾ ਹੋਇਆ ਹੈ। ਹਰ ਇੱਕ ਬੰਦਾ ਜੋ ਇੱਥੇ ਬੈਠਾ ਹੈ ਉਸ ਦੇ ਉੱਤੇ ਘੱਟੋ-ਘੱਟ 5 ਜਾਂ 10 ਹਨ ਜੋ ਨਫ਼ਰਤ ਕਰਦੇ ਹਨ, ਤੇ ਜ਼ਿਆਦਾਤਰ ਤਾਂ ਸਿਰਫ ਇਸ ਕਰਕੇ ਨਫ਼ਰਤ ਕਰਦੇ ਹਨ ਕਿਉਂਕਿ ਉਹ ਬੰਦਾ ਇੱਥੇ ਬੈਠਾ ਹੈ।
ਉਸਦੇ ਘਰੋਂ ਜਾਂ ਉਸਦੇ ਮਿੱਤਰਾਂ ਚੋਂ ਕੋਈ ਇੱਥੇ ਆ ਗਿਆ। ਉਸਦਾ ਘਰ ਮੁਹੱਲਾ ਸਾਰੇ ਖੂਨ ਦੇ ਪਿਆਸੇ ਹੋ ਜਾਂਦੇ ਹਨ। ਜੋ ਆਉਂਦਾ ਹੈ ਪਹਿਲਾਂ ਤਾਂ ਉਹ ਕਿਸੇ ਕੰਮ ਦਾ ਨਹੀਂ ਹੁੰਦਾ, ਪਰ ਆਪਣੇ ਪਿੱਛੇ ਉਹ ਮੇਰੇ 10 ਦੁਸ਼ਮਣ ਛੱਡ ਜਾਂਦਾ ਹੈ। ਇਹੀ ਹੋ ਰਿਹਾ ਹੈ, ਠੀਕ ਦੱਸ ਰਿਹਾ। ਐਸਾ ਨਹੀਂ ਕਿ ਅਸੀਂ ਬਹੁਤ ਸੋਚ ਸਮਝ ਕੇ ਫੈਸਲਾ ਲਿਆ ਹੋਵੇ ਕਿ ਸਾਡੇ ਕੋਲ ਕਈ ਚੋਣਾਂ ਸਨ ਜਿਵੇਂ ਕਿ ਜ਼ੁਰੀਖ, ਸ਼ਿਕਾਗੋ, ਤੇ ਆਖਰਕਾਰ ਅਸੀਂ ਗ੍ਰੇਟਰ ਨੋਏਡਾ ਆ ਕੇ ਰੁਕ ਗਏ। ਐਦਾਂ ਦਾ ਕੁਝ ਵੀ ਨਹੀਂ ਹੈ। ਜਿੱਥੇ ਵੀ ਥਾਂ ਮਿਲੀ, ਜਿੱਥੇ ਜੋ ਹੋ ਸਕਿਆ ਉੱਥੇ ਕਰ ਲਿਆ। ਪਰ ਇਹ ਪੱਕਾ ਹੈ ਕਿ ਜਿੱਥੇ ਕਰ ਰਹੇ ਹਾਂ ਅਤੇ ਜਿਹੜੇ ਹਾਲਾਤਾਂ ਵਿੱਚ ਕਰ ਰਹੇ ਹਾਂ, ਉੱਦਾਂ ਨਹੀਂ ਚੱਲ ਸਕਦਾ। ਬਹੁਤ ਜ਼ਿਆਦਾ ਏ। ਇਹ ਗੱਲ ਸਿਰਫ 2, 4, 5 ਲੋਕਾਂ ਦੀ ਨਹੀਂ ਹੈ। ਜੇ ਸਿਰਫ 5 ਲੋਕ ਹੋਣ ਤਾਂ ਉਹ ਆਪਣੇ ਅੰਦਰੂਨੀ ਹੌਸਲੇ ਨਾਲ ਕੰਮ ਚਲਾ ਲੈਣ। ਪਰ ਹੁਣ ਇਹ ਸੰਸਥਾ 200 ਤੋਂ ਵੀ ਵੱਧ ਲੋਕਾਂ ਦੀ ਹੋ ਗਈ ਹੈ। ਨਵੇਂ ਲੋਕ ਆਉਂਦੇ ਹਨ ਤੇ ਉਹ ਇੰਨੀ ਹੱਡਤੋੜ ਮਿਹਨਤ ਅਤੇ ਝਟਕਿਆਂ ਲਈ ਨਹੀਂ ਆਉਂਦੇ। ਚਲੋ ਵੇਖੀਏ, ਬੈਠੋ।
ਮੈਂ ਰਤਨੇਸ਼ ਸ਼ਰਮਾ ਭੋਪਾਲ ਤੋਂ ਹਾਂ, ਮੱਧ ਪ੍ਰਦੇਸ਼ ਤੋਂ। ਗੀਤਾ ਸੈਸ਼ਨਾਂ ਨਾਲ ਜੁੜੇ ਹੋਏ ਮੈਨੂੰ 1 ਸਾਲ ਹੋ ਗਿਆ ਹੈ। ਇੱਕ ਸਾਲ ਵਿੱਚ ਬਹੁਤ ਵਧੀਆ ਚੀਜ਼ਾਂ ਹੋਈਆਂ ਨੇ ਸਰ। ਇੱਕ ਸਾਲ ਕਾਫੀ ਲੰਮਾ ਸਮਾਂ ਸੀ, ਬਹੁਤ ਉਲਝਣ ਆਈ, ਤਣਾਅ ਸੀ, ਘਬਰਾਹਟ ਸੀ, ਡਿਪਰੈਸ਼ਨ ਦੀਆਂ ਗੋਲੀਆਂ ਖਾਣੀਆਂ ਪੈਂਦੀਆਂ ਸਨ, ਨੀਂਦ ਨਹੀਂ ਆਉਂਦੀ ਸੀ। ਪਰ ਹੁਣ ਚੀਜ਼ਾਂ ਕਾਫੀ ਵਧੀਆ ਹੋ ਰਹੀਆਂ ਹਨ। ਸੈਸ਼ਨਾਂ ਵਿੱਚ ਤੇ ਕਿਤਾਬਾਂ ਪੜ੍ਹ ਕੇ ਇਹ ਮਹਿਸੂਸ ਹੁੰਦਾ ਹੈ ਕਿ ਸਭ ਕੁਝ ਉੱਤੇ ਉੱਤੇ ਤੋਂ ਲੰਘ ਗਿਆ ਹੈ, ਪਰ ਹੁਣ ਅਮਲੀ ਤੌਰ ਤੇ ਮੈਂ ਕਰ ਪਾ ਰਿਹਾ ਹਾਂ। ਤਾਂ ਆਚਾਰਿਆ ਜੀ ਨੇ ਅੱਜ ਦੇ ਸੈਸ਼ਨ ਵਿੱਚ ਜੋ ਸਮਝਾਇਆ ਕਿ ਗਤੀ ਤਾਂ ਆਪਣੇ ਆਪ ਹੋ ਰਹੀ ਹੈ, ਇਹ ਜੋ ਨਿਸ਼ਕਾਮਤਾ ਦੀ ਮੈਂ ਮੈਂ, ਜੋ ਹੰਕਾਰ ਹਮੇਸ਼ਾ ਮਾਨਤਾ ਲੈ ਰਿਹਾ ਹੈ, ਉਹ ਸਭ ਝੂਠ ਹੈ, ਕਿ ਕੁਝ ਵੀ ਨਹੀਂ ਹੈ। ਆਤਮਿਕ ਗਿਆਨ ਨੂੰ ਪਹਿਲ ਦੇਣੀ ਪਵੇਗੀ, ਉਸ ਦੇ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਬਹੁਤ ਬਹੁਤ ਧੰਨਵਾਦ।